ਕਿ ਕਲਯੁਗ ਦੇ ਵਿੱਚ ਜਿਹੜਾ ਨਾਮ ਜਪੇਗਾ, ਉਹਦਾ ਆਪਣਾ ਵੀ ਭਲਾ ਹੋਏਗਾ ਤੇ ਜਿਹਨੂੰ ਉਹ ਜਪਾਏਗਾ, ਉਹਦਾ ਵੀ ਭਲਾ ਹੋ ਜਾਣਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਕਰਹਾਲੀ ਸਾਹਿਬ, ਪਾਤਸ਼ਾਹੀ ਛੇਵੀਂ ਅਤੇ ਨੌਵੀਂ। ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਪਟਿਆਲਾ ਵਿੱਚ ਸਥਿਤ ਹੈ। ਇਸ ਪਵਿੱਤਰ ਅਸਥਾਨ ਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮਤੇ ਨੂੰ ਜਾਂਦੇ ਹੋਏ ਇੱਥੇ ਰੁਕੇ। ਇੱਥੇ ਸੁਰਮੁਖ ਨਾਮ ਦੇ ਕੁਸ਼ਟ ਰੋਗੀ ਨੂੰ ਅੱਠ ਤੀਰਥਾਂ ਦਾ ਜਲ ਚੱਲ ਰਿਹਾ ਸੀ। ਇਸ ਛੱਪੜੀ ਦੇ ਇੱਥੇ ਇੱਕ ਛੱਪੜੀ ਹੋਇਆ ਕਰਦੀ ਸੀ ਔਰ ਉਸ ਛੱਪੜੀ ਵਿੱਚ ਗੁਰੂ ਸਾਹਿਬ ਨੇ ਇਸ਼ਨਾਨ ਕਰਨ ਵਾਸਤੇ ਸੁਰਮੁਖ ਸਿੰਘ ਨੂੰ ਕਿਹਾ ਔਰ ਉਹਨਾਂ ਦਾ ਕੁਸ਼ਟ ਰੋਗ ਦੂਰ ਹੋਇਆ। ਔਰ ਬਾਬਾ ਜੀ ਨੇ ਇਸ ਸਥਾਨ ਤੇ ਬਚਨ ਕੀਤੇ ਸੀ ਕਿ ਜੋ ਵੀ ਇਨਸਾਨ ਸ਼ਰਧਾ ਭਾਵਨਾ ਦੇ ਨਾਲ ਪੰਜ ਐਤਵਾਰ ਜਾਂ ਪੰਜ ਪੰਚਮੀਆਂ ਇਸ ਸਥਾਨ ਤੇ ਇਸ਼ਨਾਨ ਕਰੇਗਾ ਤਾਂ ਉਸ ਦਾ ਅਠਾਰਾਂ ਪ੍ਰਕਾਰ ਦਾ ਰੋਗ, ਕੁਸ਼ਟ ਰੋਗ ਕੱਟਿਆ ਜਾਵੇਗਾ। ਜੇ ਗੱਲ ਕਰੀਏ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦੇਣ ਜਾਂਦੇ ਸਮੇਂ ਇਸ ਜਗ੍ਹਾ ਤੇ ਰੁਕੇ ਔਰ ਆਪਣੇ ਮੁਬਾਰਕ ਚਰਨ ਇਸ ਜਗ੍ਹਾ ਤੇ ਪਾਏ। ਸੋ ਬਹੁਤ ਵੱਡਾ ਸਥਾਨ ਹੈ ਜਿੱਥੇ ਸੰਗਤਾਂ ਆ ਕੇ ਹਰ ਐਤਵਾਰ ਵੀ ਇੱਥੇ ਨਤਮਸਤਕ ਹੁੰਦੀਆਂ ਹਨ ਔਰ ਇਸ ਸਥਾਨ ਤੇ ਜ਼ਿਲ੍ਹੇ ਪਟਿਆਲੇ ਤੋਂ ਕੀ ਬਲਕਿ ਪੂਰੇ ਪੰਜਾਬ, ਹਰਿਆਣੇ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਹਨ ਔਰ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰਹਾਲੀ ਸਾਹਿਬ, ਪਾਤਸ਼ਾਹੀ ਛੇਵੀਂ ਅਤੇ ਨੌਵੀਂ। ਸੋ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਤੁਸੀਂ ਜਰੂਰ ਜੁੜੇ ਰਹੋ tara bole Punjabi channel ਦੇ।
ਜਿਵੇਂ ਬੇੜੀ ਦੇ ਵਿੱਚ ਸਾਧ ਸੰਗਤ ਮਲਾਹ ਆਪ ਬੈਠਦਾ ਹੈ ਨਾ, ਤੇ ਵੀਹ ਪੱਚੀ ਸਵਾਰੀਆਂ ਵੀ ਬਿਠਾ ਲੈਂਦਾ ਹੈ, ਤੇ ਜਦੋਂ ਬੇੜੀ ਨੂੰ ਚਲਾਉਂਦਾ, ਉਹ ਆਪ ਵੀ ਤਰਦਾ ਜਾਂਦਾ ਉਸ ਬੇੜੀ ਦੇ ਵਿੱਚ ਚੱਪੂ ਮਾਰਦਾ ਹੋਇਆ, ਤੇ ਉਹਦੇ ਨਾਲ ਵੀਹ ਪੱਚੀ ਜਿਹੜੀਆਂ ਹੋਰ ਬੈਠੀਆਂ ਨੇ, ਉਹ ਵੀ ਤਰ ਕੇ ਬੇੜੀ ਦੇ ਵਿੱਚ ਬੈਠੀਆਂ ਬੈਠੀਆਂ ਪਾਰ ਹੋ ਜਾਂਦੀਆਂ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ।